ਫਰੈਂਡਸ, cholesterol ਜੇ ਤੁਹਾਡਾ ਵੱਧ ਜਾਂਦਾ ਹੈ ਤਾਂ ਫੈਮਿਲੀ ਦੇ ਵਿੱਚ ਬਹੁਤ ਸਟ੍ਰੈਸ ਹੋ ਜਾਂਦਾ ਹੈ। ਅੱਜ ਦੇ health ਟਿਪ ਦੇ ਵਿੱਚ ਮੈਂ ਡਾਈਟੀਸ਼ੀਅਨ ਪੱਲਵੀ ਜੈਸਲ ਤੁਹਾਨੂੰ ਸੁਝਾਉਣ ਵਾਲੀ ਹਾਂ ਕੁਝ ਐਸੇ ਫੂਡਸ, ਕੁਝ ਐਸੇ ਸਪਲੀਮੈਂਟਸ ਬਾਰੇ ਜਿਹੜਾ ਤੁਹਾਡਾ cholesterol ਨੂੰ ਕੰਟਰੋਲ ਵਿੱਚ ਰੱਖਣ 'ਚ ਤੁਹਾਡੀ ਹੈਲਪ ਕਰ ਸਕਦੇ ਹੈ। Cholesterol ਫਰੈਂਡਸ ਇੱਕ ਨੈਚੁਰਲੀ ਅਕਰਿੰਗ ਸਬਸਟੈਂਸ ਹੈ ਜਿਹੜਾ ਵੈਕਸੀ ਹੁੰਦਾ ਹੈ ਔਰ ਇਹ ਸਾਡੇ ਸਰੀਰ ਦੀਆਂ ਬਹੁਤ ਸਾਰੀਆਂ ਪ੍ਰੋਸੈਸਸ ਦੇ ਵਿੱਚ ਇਹਦੀ ਲੋੜ ਸਾਨੂੰ ਹੁੰਦੀ ਹੈ, ਲੇਕਿਨ ਜ਼ਰੂਰਤ ਤੋਂ ਜ਼ਿਆਦਾ cholesterol ਤੁਹਾਡੀ health ਵਾਸਤੇ ਇੱਕ ਹੈਵਕ ਦਾ ਰੋਲ ਪਲੇ ਕਰ ਸਕਦਾ ਹੈ, ਹਾਰਟ ਅਟੈਕ ਕਾਜ਼ ਕਰ ਸਕਦਾ ਹੈ, ਬ੍ਰੇਨ ਸਟ੍ਰੋਕ ਅਟੈਕ ਤੁਹਾਨੂੰ ਹੋ ਸਕਦੇ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ very easily through diet control ਕਰ ਸਕਦੇ ਹਾਂ। ਸੋ cholesterol ਨੂੰ ਘੱਟ ਕਰਨ ਵਾਸਤੇ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗੀ ਫਾਈਬਰ ਬਾਰੇ। ਫਾਈਬਰ ਇੱਕ ਬਾਡੀ ਦਾ ਡਿਟਰਜੈਂਟ ਦੀ ਤਰ੍ਹਾਂ ਮੈਂ ਇਹਨੂੰ ਮੰਨਦੀ ਹਾਂ, ਜਿਹੜਾ ਕਿ ਤੁਹਾਡੀ ਬਾਡੀ ਦੇ ਵਿੱਚੋਂ cholesterol ਨੂੰ ਲੋ ਕਰਨ ਦੇ ਵਿੱਚ ਤੁਹਾਡੀ ਮਦਦ ਕਰਦਾ ਹੈ। ਤੁਸੀਂ thirty to forty grams of fibre ਹਰ ਰੋਜ਼ ਜੇ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹੋ ਤਾਂ ਤੁਹਾਨੂੰ cholesterol ਤੋਂ ਛੁਟਕਾਰਾ ਮਿਲ ਸਕਦਾ ਹੈ। ਜਿਵੇਂ ਕਿ ਤੁਸੀਂ ਆਪਣੀ ਡਾਈਟ ਦੇ ਵਿੱਚ ਫਰੈਸ਼ ਫਰੂਟਸ ਐਂਡ ਵੈਜੀਟੇਬਲਸ ਦੀਆਂ ਫੋਰ ਟੂ ਫਾਈਵ ਸਰਵਿੰਗਸ ਤੁਸੀਂ ਐਡ ਕਰੋ ਔਰ ਤੁਸੀਂ ਆਪਣੀ ਡਾਈਟ ਨੂੰ ਜਿਹੜੇ ਤੁਸੀਂ ਗ੍ਰੇਨਸ ਲੈਂਦੇ ਹੋ, ਜਿਵੇਂ ਸੀਰੀਅਲਸ ਲੈਂਦੇ ਹੋ, ਤੁਸੀਂ ਹੋਲ ਗ੍ਰੇਨਸ ਯੂਜ਼ ਕਰੋ। ਜਿਵੇਂ ਕਿ ਤੁਸੀਂ ਜਦੋਂ ਰੋਟੀ ਬਣਾਉਂਦੇ ਹੋ, ਉਹਦੇ ਵਿੱਚ ਤੁਸੀਂ ਓਟ ਬ੍ਰੈਨ ਪਾ ਸਕਦੇ ਹੋ, ਉਹਦੇ ਵਿੱਚ ਤੁਸੀਂ ਵੀਟ ਬ੍ਰੈਨ ਪਾ ਸਕਦੇ ਹੋ, ਜਿਹੜੇ ਕਿ ਫਾਈਬਰਸ ਹੁੰਦੇ ਆ ਔਰ ਜਿਹਦੇ ਨਾਲ ਕਿ ਤੁਹਾਡਾ cholesterol ਡਾਊਨ ਹੋ ਸਕਦਾ ਹੈ। ਇਸ ਤੋਂ ਬਾਅਦ ਤੁਸੀਂ ਆਪਣੀ ਡਾਈਟ ਦੇ ਵਿੱਚ ਟੂ ਟੀਸਪੂਨਸ ਜਾਂ ਥ੍ਰੀ ਟੀਸਪੂਨਸ isabgol ਡੈਫੀਨੇਟਲੀ ਸ਼ਾਮਿਲ ਕਰੋ, because isabgol is whole fiber ਔਰ ਇਹਦੇ ਨਾਲ ਤੁਹਾਡੀ ਬਾਡੀ ਦੇ ਵਿੱਚੋਂ cholesterol ਦਾ ਜਿਹੜਾ ਲੈਵਲ ਹੈ ਉਹ ਡਾਊਨ ਹੋ ਸਕਦਾ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜਿਹੜੇ cholesterol ਲੋਅਰਿੰਗ ਚੀਜ਼ਾਂ ਹੁੰਦੀਆਂ, ਜਿਵੇਂ ਕਿ ਹਰਬਸ ਹੁੰਦੀਆਂ, ਜਿਵੇਂ ਕਿ ਸਿਨੇਮਨ ਹੈ, ਦਾਲਚੀਨੀ। ਦਾਲਚੀਨੀ ਦੇ ਵਿੱਚ ਹੁੰਦਾ ਹੈ ਕੋਐਂਜ਼ਾਈਮ ਕਿਊ ਟੈਨ, ਜਿਹੜਾ ਕਿ ਤੁਹਾਡੀ ਆਰਟਰੀਜ਼ ਦੀ ਇਲਾਸਟਿਸਿਟੀ ਨੂੰ ਮੇਨਟੇਨ ਕਰਨ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ ਔਰ cholesterol ਲੋਅਰਿੰਗ ਇਫੈਕਟ ਵੀ ਇਸ ਚੀਜ਼ ਦਾ ਹੁੰਦਾ ਹੈ। ਸੋ cholesterol ਨੂੰ ਘੱਟ ਕਰਨ ਵਾਸਤੇ ਤੁਸੀਂ ginger ਆਪਣੀ ਡਾਈਟ ਵਿੱਚ ਸ਼ਾਮਿਲ ਕਰੋ, ਯਾਨੀ ਕਿ ਅਦਰਕ, ਤੁਸੀਂ ਦਾਲਚੀਨੀ ਲੈ ਸਕਦੇ ਹੋ, ਤੁਸੀਂ ਮੇਥੀ ਸੀਡਸ ਲੈ ਸਕਦੇ ਹੋ। ਸੋ ਇਹ ਸਾਰੀਆਂ ਚੀਜ਼ਾਂ ਤੁਹਾਡੀ ਕਿਚਨ ਵਿੱਚ ਮੌਜੂਦ ਹੁੰਦੀਆਂ ਜਿਹੜੀਆਂ ਕਿ cholesterol ਨੂੰ ਲੋ ਕਰਨ ਦੇ ਵਿੱਚ ਮਦਦ ਦਿੰਦੀਆਂ। ਜੇ ਤੁਹਾਨੂੰ ਥਾਇਰਾਇਡ ਨਹੀਂ ਹੈ ਤਾਂ ਤੁਸੀਂ ਸੋਇਆ ਪ੍ਰੋਡਕਟਸ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਜਿਹੜਾ ਸੋਇਆ ਪ੍ਰੋਡਕਟਸ ਹੁੰਦੇ ਆ ਉਹਨਾਂ ਦੇ ਵਿੱਚ ਹੁੰਦੇ ਹੈ ਆਈਸੋਫਲੇਵੋਨਸ, ਜਿਹੜੇ ਕਿ cholesterol ਨੂੰ ਲੋ ਕਰਨ ਦੇ ਵਿੱਚ ਤੁਹਾਡੀ ਹੈਲਪ ਕਰ ਸਕਦੇ ਹੈ। ਗ੍ਰੀਨ ਟੀ ਦੇ ਵਿੱਚ ਪ੍ਰੈਜ਼ੈਂਟ ਕੈਟੇਚਿਨਸ ਹੈਲਪ ਕਰਦੇ ਹੈ ਤੁਹਾਡੀ ਬਾਡੀ ਦੇ ਵਿੱਚ cholesterol ਨੂੰ ਲੋ ਕਰਨ ਵਾਸਤੇ। So all these things have to be there. ਇਸ ਤੋਂ ਇਲਾਵਾ ਤੁਸੀਂ ਹਰ ਰੋਜ਼ ਕਿਸੇ ਨਾ ਕਿਸੇ ਤਰ੍ਹਾਂ ਦੀ ਐਕਸਰਸਾਈਜ਼ ਕਰੋ। ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਜੇ ਤੁਹਾਡਾ cholesterol ਡਾਊਨ ਨਹੀਂ ਹੁੰਦਾ ਤਾਂ ਤੁਸੀਂ ਆਪਣੇ ਡਾਕਟਰ ਨੂੰ ਜ਼ਰੂਰ ਮਿਲੋ। There are certain supplements also ਜਿਹੜੇ ਕਿ ਅਸੀਂ ਪੇਸ਼ੈਂਟਸ ਨੂੰ ਸੁਝਾ ਸਕਦੇ ਹਾਂ ਕਿ ਤੁਸੀਂ cholesterol ਨੂੰ ਲੋ ਕਰਨ ਵਾਸਤੇ ਦੇ ਸਕਦੇ ਹੋ, ਜਿਵੇਂ ਕਿ ਐਲ ਕਾਰਨੀਟਿਨ ਹੈ ਜਾਂ ਨਾਇਸਿਨ ਹੈ, ਸਾਈਲੀਅਮ ਹਸਕ ਯਾਨੀ ਕਿ isabgol ਦੀ ਗੱਲ ਮੈਂ ਪਹਿਲਾਂ ਕੀਤੀ। ਸੋ ਇਹ ਸਾਰੇ ਸਪਲੀਮੈਂਟਸ ਵੀ ਤੁਹਾਡੇ ਬਲੱਡ cholesterol ਲੈਵਲਸ ਨੂੰ ਡਾਊਨ ਕਰਨ ਦੇ ਵਿੱਚ ਤੁਹਾਡੀ ਹੈਲਪ ਕਰ ਸਕਦੇ ਹੈ। ਲੇਕਿਨ ਜੇ ਤੁਸੀਂ ਆਪਣਾ ਸਹੀ ਧਿਆਨ ਨਹੀਂ ਰੱਖਦੇ, cholesterol control ਵਿੱਚ ਨਹੀਂ ਕਰਦੇ, ਤਾਂ ਡੈਫੀਨੇਟਲੀ ਤੁਹਾਨੂੰ ਇਹ ਚੀਜ਼ਾਂ ਮਦਦ ਨਹੀਂ ਕਰ ਸਕਦੀਆਂ। ਜਿੰਨੀਆਂ ਵੀ ਤੁਸੀਂ ਹਮੇਸ਼ਾ ਤੋਂ ਹੀ ਸੁਣਦੇ ਆਏ ਹੋ ਕਿ ਫੈਟ ਨਹੀਂ ਖਾਣਾ, ਇਹਦੇ ਨਾਲ ਤੁਹਾਡਾ cholesterol ਵੱਧ ਜਾਏਗਾ, ਲੇਕਿਨ ਮੈਂ ਤੁਹਾਨੂੰ ਵੈਰੀ ਕਲੀਅਰਲੀ ਇਹ ਦੱਸਣਾ ਚਾਹਾਂਗੀ ਕਿ ਜੇ ਤੁਸੀਂ ਆਪਣੀ ਕੈਲਰੀ ਇਨਟੇਕ ਘੱਟ ਨਹੀਂ ਕਰਦੇ, ਜੇ ਤੁਸੀਂ ਕਾਰਬ ਜ਼ਰੂਰਤ ਤੋਂ ਜ਼ਿਆਦਾ ਲੈਂਦੇ ਹੋ, ਤਾਂ ਵੀ ਤੁਹਾਡਾ cholesterol ਜਿਹੜਾ ਹੈ ਉਹ ਚੈੱਕ ਦੇ ਵਿੱਚ ਨਹੀਂ ਹੋ ਸਕਦਾ। It is not only about your fat intake, so excess carbohydrates also ਤੁਹਾਡੇ cholesterol ਲੈਵਲ ਨੂੰ ਵਧਾਉਂਦੇ ਹੈ। Then fats, ਜੇ ਤੁਸੀਂ ਫੈਟ ਲੈਂਦੇ ਹੋ ਤਾਂ ਟਰਾਂਸ ਫੈਟ ਔਰ ਸੈਚੂਰੇਟਿਡ ਫੈਟ, ਜਿਹੜੇ ਕਿ ਰੂਮ ਟੈਂਪਰੇਚਰ ਤੇ ਸੋਲਿਡ ਹੁੰਦੇ ਆ, ਉਹ ਤੁਹਾਡੇ cholesterol ਨੂੰ ਵਧਾ ਸਕਦੇ ਆ। ਲੇਕਿਨ ਜਿਹੜੇ ਗੁੱਡ ਫੈਟਸ ਹੈਗੇ ਆ, ਜਿਵੇਂ ਕਿ ਓਲਿਵ ਆਇਲ ਹੈ, ਸੀਡਸ ਦੇ ਜਿਹੜੇ ਫੈਟਸ ਹੈਗੇ ਆ, ਨਟਸ ਦੇ ਜਿਹੜੇ ਫੈਟਸ ਹੈਗੇ ਆ, ਜਿਹੜੇ ਫਿਸ਼ ਆਇਲ ਦੇ ਫੈਟਸ ਹੈਗੇ ਆ, they are good for you. So ਇਹ ਤੁਸੀਂ ਜ਼ਰੂਰ ਕੰਸੀਡਰ ਕਰਨਾ ਹੈ ਕਿ ਸਿਰਫ ਫੈਟ ਲੈਣ ਦੇ ਨਾਲ ਹੀ ਤੁਹਾਡਾ cholesterol ਜ਼ਿਆਦਾ ਨਹੀਂ ਹੁੰਦਾ, ਲੇਕਿਨ ਜੇ ਤੁਸੀਂ ਅਨਹੈਲਥੀ ਖਾਣਾ ਖਾਂਦੇ ਹੋ, ਐਕਸੈਸਿਵ ਕਾਰਬਸ ਲੈਂਦੇ ਹੋ, ਫਾਈਬਰ ਨਹੀਂ ਲੈਂਦੇ, ਐਕਸਰਸਾਈਜ਼ ਨਹੀਂ ਕਰਦੇ, ਤਾਂ ਡੈਫੀਨੇਟਲੀ ਤੁਹਾਡਾ cholesterol control ਵਿੱਚ ਨਹੀਂ ਆਏਗਾ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਸੋਚੋ ਔਰ ਮੈਂ ਡਾਈਟੀਸ਼ੀਅਨ ਪੱਲਵੀ ਜਸਲ ਹੁਣ ਤੁਹਾਡੇ ਤੋਂ ਲੈਂਦੀ ਹਾਂ ਵਿਦਾ। Until we meet again, stay blessed and live life more.